ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh ਇੱਕ ਆਪਣਾ ਜੰਗਲ ਵਿਧੀ ਨਾਲ ਖੇਤੀ ਕਰਦੇ ਆ ਤੇ ਆਪ ਜੀ ਦੇਖ ਰਹੇ ਹੋ ਵੀ ਇੱਕ ਨਿੰਬੂ ਦਾ ਬੂਟਾ ਹੈ ਤੇ ਇਹਨੂੰ ਬਹੁਤ ਜ਼ਿਆਦਾ ਫੁੱਲ ਆ ਚੁੱਕੇ ਨੇ, ਬਰਸਾਤ ਹੋਣ ਤੋਂ ਬਾਅਦ ਆਏ ਨੇ। ਪਰ ਇਹਦੇ ਵਿੱਚ ਜੋ ਕੁਦਰਤ ਦਾ ਬਹੁਤ ਹੀ ਵਧੀਆ ਦੇਖਣ ਨੂੰ ਮਿਲ ਰਿਹਾ ਹੈ। ਜਿਹੜੇ ਸਾਡੀਆਂ ਵਿਰਾਸਤਾਂ ਸਨ ਪੁਰਾਣੇ ਸਮੇਂ, ਜਿੱਕਣ ਬਹੁਤ ਸਾਰੇ ਜਾਣਦੇ ਨੇ, ਬਚਪਨ ਦੇ ਖੇਤਾਂ ਵਿੱਚ ਤਿਤਲੀਆਂ ਆਮ ਉੱਡਦੀਆਂ ਸਨ। ਹੁਣ ਤਾਂ ਸਾਡੇ ਖੇਤਾਂ 'ਚ ਤਿਤਲੀਆਂ ਚਲੇ ਗਈਆਂ, ਪਰ ਕੁਦਰਤੀ ਖੇਤੀ 'ਚ ਹਰੇਕ ਜੀਵ ਹਰੇਕ ਸਮੇਂ ਹਾਜ਼ਰ ਮਿਲਦਾ। ਸੋ ਇਹ ਧੁੱਪਾਂ ਦਾ ਤੇ ਫੁੱਲਾਂ ਦਾ ਆਨੰਦ ਮਾਣ ਰਹੇ ਨੇ ਇਹਨਾਂ ਬੂਟਿਆਂ ਤੇ ਅਲੱਗ-ਅਲੱਗ, ਤੇ ਤਿਤਲੀਆਂ ਬਹੁਤ ਜ਼ਿਆਦਾ ਘੁੰਮਦੀਆਂ ਨੇ, ਕਿਉਂਕਿ ਮਧੂ ਮੱਖੀਆਂ ਦਾ ਘੁੰਮਣਾ ਹੋਰ ਗੱਲ ਆ, ਪਰ ਜਿਹੜੀ ਇੱਕ ਸੋਹਣਾ ਜੀਵ ਲੱਗਦਾ ਵੀ ਤਿਤਲੀਆਂ, ਉਹ ਆਪਣੇ ਖੇਤਾਂ ਵਿੱਚ ਆਪਣੇ ਪੌਦਿਆਂ ਤੇ ਘੁੰਮਣ। ਤੇ ਇੱਕ ਜਿਹੜਾ ਸਾਡਾ ਪੁਰਾਣਾ ਪੰਜਾਬ ਸੀ, ਉਹਨਾਂ ਪੌਦਿਆਂ ਵਿੱਚੋਂ ਅੱਜ ਵੀ ਦਿਖ ਰਿਹਾ। ਸੋ ਆਪਾਂ ਉਸ ਖੇਤੀ ਨੂੰ ਸਮਝੀਏ ਤੇ ਬਚਾਈਏ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।